ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇਹ ਵਲੌਗ ਸ਼ਾਮ ਦਾ ਹੀ ਬਣਾ ਰਹੇ ਹਾਂ। ਅਸੀਂ ਹੁਣ ਥੋੜਾ ਜਲਦੀ ਜਾ ਰਹੇ ਹਾਂ ਬੁਟੀਕ ਨੂੰ ਵਧਾ ਕੇ, ਤੇ ਸਾਡੇ ਭੂਆ ਜੀ ਉਹਨੀ ਆਏ ਹੋਏ ਆ ਰੱਖੜੀਆਂ ਬੰਨਣ, ਤੇ ਉਹ ਕਰਦੇ ਆ ਘਰੇ ਵੇਟ।
ਮੇਰੀ ਗੋਦੀ 'ਚ ਬੈਠ। ਅੱਜ ਭੂਆ ਜੀ ਆਉਂਦੀ।
ਵੈਸੇ ਤਾਂ ਉਹ 3 ਵਜੇ ਦੇ ਕਾਲ ਕਰਦੇ ਆ, ਸਾਨੂੰ ਟਾਈਮ ਲੱਗ ਗਿਆ, ਕਸਟਮਰਾਂ ਦੇ ਕੱਪੜੇ ਦੇਣੇ ਸੀਗੇ ਤਾਂ ਕਰਕੇ।
ਮੇਰੇ ਕਿਉਂ ਖਾਟ ਕਰਦਾ?
ਤੇ ਹੁਣ ਅਸੀਂ ਪਹਿਲਾਂ ਥੋੜੀ ਸ਼ਾਪਿੰਗ ਜੀ ਕਰਨੀ ਆ, ਥੋੜਾ ਬਹੁਤਾ ਸਮਾਨ ਰਹਿੰਦਾ ਸੀਗਾ, ਤੇ ਜਿਹੜਾ ਰੱਖੜੀ ਤੇ ਆਪਾਂ ਸ਼ਗਨ ਦਿੰਦੇ ਹੁੰਨੇ ਆ ਹਨਾ, ਥੋੜੇ ਕੱਪੜੇ ਜੇ ਦੇਣੇ ਤੇ ਉਹਨਾਂ ਨੂੰ, ਤੇ ਅਸੀਂ ਉਹ ਹੁਣ ਖਰੀਦਣ ਚੱਲੇ ਆ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਕੁਛ?
ਹਾਂਜੀ।
ਬਸ ਹੁਣ ਐਟ ਏ ਟਾਈਮ ਦੱਸਿਆ ਉਹਨਾਂ ਨੇ ਹਨਾ, ਪਹਿਲਾਂ ਸਾਨੂੰ ਪਤਾ ਨਹੀਂ ਤਾਂ ਪਹਿਲਾਂ ਆਏ ਤਾਂ ਵੀ ਉਹਨਾਂ ਨੇ ਹਜੇ ਇੱਕ ਦੋ ਦਿਨ ਤੱਕ ਬਾਅਦ ਆਉਣਾ ਉਹਨਾਂ ਨੇ ਹਨਾ, ਸੰਡੇ ਤੱਕ ਆਉਣਗੇ, ਪਰ
ਵੀ ਸੰਡੇ ਤੱਕ ਆਉਣਗੇ,
ਹਾਈ ਮਠਾਈ।
ਹੁਣ ਅੱਜ ਆ ਗਏ ਤਾਂ ਕਰਕੇ ਸਾਨੂੰ ਐਟ ਏ ਟਾਈਮ ਹੁਣ ਜਾਣਾ ਪਿਆ। ਤੇ ਹੁਣ ਚੱਲਿਆ ਤਾਂ ਹੀ ਅਸੀਂ ਤੁਹਾਨੂੰ ਸੁਬਾਹ ਨਹੀਂ ਦੱਸਿਆ ਹਨਾ, ਨਹੀਂ ਤਾਂ ਅਸੀਂ ਸੁਬਾਹ ਹੀ ਦੱਸ ਦੇਣਾ ਤਾਂ। ਚਲੋ ਵਲੌਗ ਦੇਖਿਓ।
ਤੁਸੀਂ ਬਣੇ ਰਹੋ ਵਲੌਗ ਨਾਲ, ਤੇ ਅਸੀਂ ਭੂਆ ਜੀ ਨਾਲ ਨੂੰ ਵੀ ਮਿਲਾਉਂਗੇ ਅੱਜ ਤੁਹਾਨੂੰ, ਤੇ ਸਾਡੇ ਭੂਆ ਜੀ ਨੂੰ ਵੀ ਦੇਖਿਓ ਤੇ ਮਿਲਿਓ।
ਭੂਆ ਜੀ ਨਹੀਂ ਗਈ। ਜੀ।
ਤੇ ਬਾਕੀ ਚਲੋ ਹੁਣ ਆਪਾਂ ਪਹਿਲਾਂ ਬਾਜ਼ਾਰ ਚੱਲਦੇ ਹਾਂ ਹਨਾ, ਫਿਰ ਉਸ ਤੋਂ ਬਾਅਦ ਜਾਉਂਗੇ ਘਰੇ। ਲੋ ਜੀ ਦੋਸਤੋ, ਅਸੀਂ ਚੱਲੇ ਆ ਹੁਣ ਕੱਪੜਿਆਂ ਵਾਲੀ ਦੁਕਾਨ 'ਚ ਹਨਾ।
ਠੀਕ ਹੈ
ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਵੀਡੀਓ
ਦੋਸਤੋ, ਅਸੀਂ ਸਾਰੇ ਕੱਪੜੇ ਇੱਥੋਂ ਲੈਂਦੇ ਆ ਹਨਾ। ਇਹ ਵੀਰਾ ਸਾਡਾ ਹੈਪੀ, ਤੇ ਕੋਈ ਚੱਕਰ ਨਹੀਂ ਹੁੰਦਾ ਹਨਾ, ਅਸੀਂ ਮੋੜ ਵੀ ਜਾਂਦੇ ਹੁੰਦੇ ਆ ਕੇ ਵੀ ਜੇ ਸਾਡੇ ਲੋਟ ਨਹੀਂ ਆਉਂਦੇ।
ਆ ਹੈਪੀ ਵੀਰੇ ਤੋਂ,
ਤੇ ਤੁਹਾਨੂੰ ਦੱਸਾਂਗੇ ਕਿਹੜੀ ਦੁਕਾਨ ਆ ਹਨਾ, ਉਹ ਤੁਹਾਨੂੰ ਬਾਹਰ ਖੜ ਕੇ ਦੱਸਾਂਗੇ, ਬੋਰਡ ਦਿਖਾ ਦਾਂਗੇ।
ਪਰ ਉਹ ਵੀ ਜੇ ਵੀਰ ਜੀ ਲੈਸ ਕਰੂੰਗੇ ਤਾਂ ਦੱਸੂਗੇ, ਨਹੀਂ ਨਹੀਂ।
ਹਾਂ
ਆਹ ਵੀ ਠੀਕ ਆ, ਹੁਣ ਤੁਹਾਡੀ ਮਸ਼ਹੂਰੀ ਤਾਂ ਹੀ ਕਰੂੰਗੇ ਨਾ।
ਨਹੀਂ, ਸਾਰੇ ਇੱਕ ਨੰਬਰ ਬੰਦੇ ਆ ਇਹ ਪੂਰੇ ਖਮਾਣੋ ਚ।
ਹਾਂ ਸਹੀ ਗੱਲ।
ਅਸੀਂ ਕਦੇ ਕਿਸੇ ਤੋਂ ਕੱਪੜਾ ਨਹੀਂ ਲਿਆ ਹੋਰ ਦੁਕਾਨ ਤੇ, ਕਦੇ ਕਿਸੇ ਤੇ ਨਹੀਂ ਗਏ, ਇੱਥੇ ਹੀ ਖੜੇ ਇੱਕ ਇਹ ਬੰਦੇ ਕਰਕੇ, ਹੋਰਾਂ ਦਾ ਨਹੀਂ ਕਹਿੰਦੇ ਹੈਗੇ, ਇਹਦੇ ਕਰਕੇ।
ਇਹਨਾਂ ਤੋਂ ਹੀ ਲੈਂਦੇ ਆ। ਜੇ ਉਹ ਥੱਲੇ ਵਾਲੇ ਵੀਰਿਆਂ ਨੇ ਦੇਖ ਲਈ ਨਾ, ਉਹਨਾਂ ਨੇ ਕਹਿਣਾ ਅੱਛਾ।
ਉਹ ਹੁਣ ਡੀਲੇ ਆਪਣੇ ਕੱਪੜਿਆਂ 'ਚ ਇਹ ਕਰਦਾ, ਹੁਣ ਆਪਾਂ ਉਹਦੇ ਤੱਕ ਤਾਂ ਚੱਲ ਕਦੇ ਕਦੇ ਹੁੰਦਾ ਉਹਨਾਂ ਦਾ ਕੱਪੜਾ।
ਸਹੀ ਗੱਲ ਆ। ਚਲੋ ਫਿਰ ਲਓ, ਛੇਤੀ ਕਰੋ।
ਚਲੋ ਸਹੀ ਹੈ ਹੁਣ ਠੀਕ।
ਚਲੋ ਠੀਕ ਹੈ ਵੀਰੇ, ਓਕੇ ਬਾਏ, ਅਸੀਂ ਸ਼ਨੀਵਾਰ ਨੂੰ ਆਉਂਗੇ ਹੁਣ।
ਹਾਂ, ਫਿਰ ਸਵਾਰ ਕੇ ਬਣਾਵਾਂਗੇ।
ਹਾਂਜੀ ਦੋਸਤੋ, ਮੈਂ ਆ ਗਈ ਸੀਗੀ ਗੱਡੀ 'ਚ ਬੈਠ ਗਈ ਮੈਂ ਆ ਕੇ, ਕਿਉਂਕਿ ਬੱਚੇ ਗੱਡੀ ਵਿੱਚ ਸੀਗੇ। ਵੈਸੇ ਇੱਕ ਕੁੜੀ ਨਾਲ ਹੈਗੀ ਆ, ਪਰ ਫਿਰ ਵੀ ਮੈਨੂੰ ਲੱਗਿਆ ਡਰ ਜਿਹਾ ਵੀ ਗੱਡੀ ਸਟਾਰਟ ਖੜੀ ਆ। ਤੇ ਬਾਠ ਸਾਹਿਬ ਆ ਰਹੇ ਆ, ਹਜੇ ਤੱਕ ਆਏ ਨਹੀਂ। ਅਸੀਂ ਹੁਣ ਲੱਗੇ ਆ ਗਿਫਟ ਪੈਕ ਕਰਾਉਣ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਘਰੇ।
ਮੰਮਾ ਆ ਰਹੇ ਹੈ, ਆ ਰਹੇ ਹੈ। ਨਹੀਂ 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 ਨਹੀਂ।
ਬਸ ਥੋੜੀ ਸ਼ਾਪਿੰਗ ਰਹਿ ਗਈ ਸਾਡੀ, ਉਹ ਕਰਕੇ ਫਿਰ ਅਸੀਂ ਜਾਂਦੇ ਹਾਂ ਘਰੇ, ਤੇ ਤੁਹਾਨੂੰ ਮਿਲਾਉਂਦੇ ਆ ਭੂਆ ਜੀ ਉਹਨਾਂ ਨਾਲ। ਲਓ ਜੀ, ਉਹ ਦੇਖੋ ਆ ਰਹੇ ਆ ਜੀ,
ਮੈਂ ਖੜਾ ਹੋਣਾ, ਖੜਾ ਹੋਣਾ ਹੈ। ਆਈ ਆਈ ਖੜ ਬੋਲੋ।
ਲੈ ਆਏ ਗਿਫਟ।
ਸਾਨੂੰ ਚਾਅ ਚੜ ਜਾਂਦਾ ਜਦੋਂ ਰੱਖੜੀਆਂ ਆਉਂਦੀਆਂ ਹਨਾ।
ਬਹੁਤ ਟਾਈਮ ਲਵਾ ਦਿੰਦਾ, ਗੱਲਾਂ ਹੀ ਬਹੁਤ ਮਾਰਦਾ।
ਹਾਂ, ਵੀਰਾ ਗੱਲਾਂ ਬਹੁਤ ਮਾਰਦਾ।
ਆਂਟੀ ਉਹਨਾਂ ਦੀ ਵੀਡੀਓ ਬਣਾਓ।
ਕੈਨੇਡਾ ਵਾਲੇ ਆ ਗਏ ਪਹਿਲਾਂ, ਕੈਨੇਡਾ ਵਾਲੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੈਨੇਡਾ ਵਾਲੇ ਪਹੁੰਚ ਗਏ, ਕੈਨੇਡਾ ਵਾਲੇ।
ਉਹ ਹੈਲੋ ਪੁੱਤ।
ਇਹ ਆ ਸਾਡੇ ਕੈਨੇਡਾ ਵਾਲੇ ਭੂਆ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਇਹ ਕਿਹੜੇ ਆ? ਇੰਡੀਆ ਵਾਲੇ ਹੀ ਆ।
ਆ ਪੁੱਤ ਲੋ ਚੀਜੀ।
ਸਤਿ ਸ਼੍ਰੀ ਅਕਾਲ।
ਇਹ ਗੁਜਰਾਤ ਵਾਲੇ ਆ, ਗੁਜਰਾਤ ਵਾਲੇ।
ਕਿੱਥੇ ਵਾਲੇ? ਹਾਂ,
ਆਂਟੀ ਸਤਿ ਸ਼੍ਰੀ ਅਕਾਲ।
ਅੱਛਾ, ਪੰਜਾਬ ਵਾਲਾ ਕੋਈ ਵੀ ਨਹੀਂ ਹੈਗਾ।
ਪੰਜਾਬ ਵਾਲੇ ਤਾਂ ਅਸੀਂ ਮਜ਼ੇ।
ਅਸੀਂ ਪੰਜਾਬ ਵਾਲੇ।
ਤੁਸੀਂ ਵੀ ਸਾਰੇ ਕਿਤੇ ਜਾਏ ਤੇ ਆਉਣਾ, ਹੁਣ ਪ੍ਰਮਾਤਮਾ ਸੁੱਖ ਰੱਖੇ। ਹੋਰ ਤੁਹਾਡੀ ਮਨੋਕਾਮਨਾ ਪੂਰੀ ਹੋਵੇ ਭਾਈ, ਹੈ ਕਿ ਨਹੀਂ?
ਹਾਂਜੀ, ਬੈਠੋ ਜੀ।
ਅੱਛਾ, ਵੀਡੀਓ ਬਣਾਉਂਦਾ, ਮਿਲਣ ਦਾ ਬਾਅਦ ਪਹਿਲਾਂ ਵੀਡੀਓ ਜਾ ਦਿਮਾਗ 'ਚ ਨਹੀਂ ਆਈ।
ਵੀਡੀਓ ਨਾਲੇ ਮਿਲੂਗਾ।
ਹਾਂ
ਵੀ ਮੈਂ ਤਾਂ ਉਹੀ ਸੂਟ ਖੋਲਿਆ, ਮੈਂ ਤਾਂ ਉਹੀ ਸੂਟ ਹੋਰ ਪਾਇਆ ਇੰਨਾ ਸੋਹਣਾ ਸੂਟ, ਸਿਲਕ ਦਾ ਸੂਟ
ਕਾਹਦੇ
ਨਾ ਠੀਕ ਆ, ਸੋਹਣਾ ਤਾਂ ਲੱਗਦਾ।
ਪਾਈ ਫਿਰਦੀ ਮੈਂ। ਕੋਲਾ ਪਾਇਆ ਹੋਇਆ ਸੀ ਨਾ ਤੀਆਂ ਕਰਕੇ
ਨਾ ਸੋਹਣਾ ਲੱਗਦਾ ਇਹ ਵੀ।
ਤੇ
ਪਲਾਜ਼ੋ ਤੁਹਾਡੇ ਜ਼ਿਆਦਾ ਸੋਹਣੇ ਲੱਗਦੇ ਆ, ਪਲਾਜ਼ੋ ਸੂਟ ਜ਼ਿਆਦਾ ਸੋਹਣੇ ਲੱਗਦੇ ਆ ਨਾ।
ਹੈ। ਹਾਂ,
ਤੁਸੀਂ ਵੀ ਹੁਣ ਉਹੀ ਬਣ ਕੇ ਰਹੋ, ਹੁਣ ਨਾ ਪੇਂਡੂ ਜੇ ਬਣਿਓ।
ਮੈਂ ਤਾਂ ਉੱਥੇ ਹੀ ਛੱਡ ਆਈ ਆਪਣੇ ਕੱਪੜੇ।
ਕਾਤੇ
ਮੈਂ ਉਹ ਜਗ੍ਹਾ ਹੀ ਨਹੀਂ ਸੀ ਟੈਚੀ 'ਚ, ਮੈਂ ਆਪਣੇ ਹੀ ਕੱਢਤਾ।
ਲੈ ਪੁੱਤ, ਭੂਆ ਜੀ ਨੂੰ ਬੈਠਣ ਦੋ।
ਦੇਖੀ ਆ ਕਿੰਨੇ
ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਬੁਲਾਈ ਤੁਹਾਨੂੰ ਇਹਨਾਂ ਨੇ?
ਪਿਆਰੇ। ਉਨੀ ਸਤਿ ਸ਼੍ਰੀ ਅਕਾਲ।
ਬੁਲਾਈ ਨਹੀਂ ਹੈ ਨਾ?
ਉਨੀ ਸਤਿ ਸ਼੍ਰੀ ਅਕਾਲ।
ਭੂਆ ਜੀ ਨੂੰ ਸਤਿ ਸ਼੍ਰੀ ਅਕਾਲ ਕਰੋ। ਬੁਲਾਈ ਆ?
ਭੂਆ ਜੀ ਪਿੱਛੇ ਤੇ ਆਈ।
ਫੁੱਫੜ ਜੀ ਵੀ ਆ ਗਏ।
ਆ ਵੀ ਕਰੂਗੀ ਕਰੂਗੀ ਕਰੂਗੀ,
ਕਹੇ ਮੁੰਨੀ, ਤੂੰ ਵੀ ਕਰ ਲੈ ਭੂਆ ਜੀ ਨਾਲ ਗੱਲ।
ਆ ਵੀ ਕਰੂਗੀ।
ਉਹ ਵੀ ਚੱਪਲ ਮਾਰੀ ਬੈਠੀ ਹੈ ਜੀ।
ਹਾਏ ਰੱਬਾ।
ਚਲੋ ਹੁਣ ਕਰ ਲਓ ਗੱਲਾਂ ਭੂਆ ਜੀ ਨਾਲ, ਕਿਹੜੀ ਜਿਹੜੀ ਜਿਹੜੀਆਂ ਕਰਨੀਆਂ ਕਰ ਲਓ, ਠੀਕ ਹੈ?
ਸੰਗਦੀ ਆ ਮਾੜੀ ਜਿਹੀ ਅਜੇ।
ਮੇਰੀਆਂ ਕਿਹੜੀਆਂ ਸ਼ਿਕਾਇਤਾਂ ਦੱਸੋ, ਮੈਂ ਕੁਝ ਕਹਿੰਦੀ ਹੁੰਦੀ ਤੁਹਾਨੂੰ?
ਭਾਈ, ਸਾਡੀ ਮੰਮਾ ਨੇ ਤਾਂ ਬਹੁਤ ਕੁਛ ਸਾਨੂੰ ਲੈ ਕੇ ਦਿੱਤਾ, ਇਹਨੂੰ ਕੀ ਲੈ ਕੇ ਦਿੱਤਾ, ਤੁਹਾਡੇ ਸਾਹਮਣੇ ਹੀ ਆ।
ਆਪਣੇ ਨਾਲ ਸਾਡੀ ਗਰਮੀ ਬਹੁਤ ਪਈ ਐ ਐਤਕੀ ਤਾਂ, ਚੱਕੇ ਚੱਕ ਤੇ ਆ। ਹੁਣ ਮਾੜਾ ਜਿਹਾ ਹੋਇਆ ਸੈੱਟ ਜਿਹਾ।
ਕੀ ਲੱਤਾ ਪੁੱਤ, ਤੁਸੀਂ ਵੀ ਦੱਸ ਦਿਓ।
ਬਹੁਤ ਗਰਮੀ ਆ, ਦਿਨ ਚ ਤਾਂ ਹੁੰਦੀ ਹੈ, ਜਾਣੀ ਕਿ ਰਾਤ ਨੂੰ ਫਿਰ ਫਰਕ ਪੈ ਗਿਆ ਥੋੜਾ ਜਿਹਾ ਪਹਿਲਾਂ ਨਾਲੋਂ ਤਾਂ।
ਕੱਟੋ।
ਬੱਦਲ ਬਹੁਤ ਆ।
ਥੋੜੀ ਤੂੰ ਮਿੱਠਾ ਖਾਣੀ ਹੈ?
ਇਹ ਤਾਂ ਵਾਧੂ ਖਾਂਦੀ ਹੈ ਜੀ ਇਹਦਾ।
ਮਿੱਠਾ
ਇਹਦਾ ਖਾਂਦੀ ਆ,
ਨਾ, ਮੈਂ ਖੱਟਾ ਖਾ।
ਲੈ ਲੈ, ਇੱਕ ਲੈ ਲੈ,
ਇਹਦਾ ਰੱਖੜੀਆਂ ਦੇਖਣੀਆਂ ਨੇ
ਡਾਕਟਰ ਨੇ ਬੋਲਿਆ ਹੋਇਆ
ਲੈ ਲੈ,
ਤਾਂ।
ਵੀ ਮਿੱਠਾ।
ਲੈ ਲੈ,
ਇਹਨੂੰ ਆਇਆ ਵੀ ਰੱਖੜੀਆਂ ਰੱਖੜੀਆਂ ਕਰੀ ਜਾਂਦੇ, ਉਦਾਂ ਦੇ ਹੈ ਪਤਾ ਨਹੀਂ ਕਿਆ ਚੀਜ਼ ਆ ਰੱਖੜੀਆਂ। ਰੋਜ਼ ਇਹ ਕਹਿੰਦੀ ਆ ਮੈਨੂੰ ਰੱਖੜੀਆਂ ਦਵਾ ਦਿਓ।
ਇਹ ਵੀ ਹੈ, ਹਾਂ, ਸਹੀ ਗੱਲ ਆ। ਆ ਤਾਂ ਇੱਕ ਭੂਆ ਘਰੇ ਭੁੱਲੇ ਹੀ ਰੱਖੜੀ ਆ।
ਚਲੋ ਬਣਾ ਲਓ ਫਿਰ।
ਅਸੀਂ ਖੰਨੇ ਤੋਂ ਲੈ ਕੇ ਆਏ ਆ ਕੱਲ।
ਇਹ ਭੂਆ ਜੀ ਪਿਛਲੇ ਸਾਲ ਵੀ ਮੈਂ
ਕੱਲ ਖੰਨੇ ਤੋਂ ਰੱਖੜੀ ਲੈ ਕੇ ਆਏ ਆ।
ਐ ਆ ਨਹੀਂ ਆ ਮੈਂ ਲੈ ਕੇ ਵੀ ਆਈ ਹੈ ਭੈਣ, ਮੈਂ ਲੈ ਕੇ ਵੀ ਆਉਂਗਾ।
ਉਹ ਮੇਰੇ ਦੂਏ ਪਾਸੇ ਦਾ ਪਰਸ ਮੈਂ ਦੂਆ ਚੱਕ ਲਿਆ, ਦੂਏ ਪਾਸੇ ਹੈ। ਮੈਂ ਲੈ ਕੇ ਆ। ਨਹੀਂ, ਖੰਨੇ ਤੋਂ ਅਸੀਂ ਇਕੱਠੀਆਂ ਲੈ ਕੇ ਆਉਂਦੀਆਂ।
ਤੂੰ ਵੀ ਲੈ ਲੈ, ਲੈ ਪੁੱਤ।
ਠੀਕ ਹੈ, ਠੀਕ ਹੈ।
ਲੈ ਲਓ, ਲੈ ਜਾਓ ਜਾਓ, ਆ ਜਾਓ।
ਹਾਂ, ਬੰਦੀ ਆ।
ਮੈਂ ਭੂਆ ਜੀ ਨੂੰ ਕਿਹਾ ਗਿਫਟ ਦੇਣਾ?
ਦੇਣਾ ਭੂਆ ਜੀ ਨੂੰ ਗਿਫਟ, ਤੁਸੀਂ ਲੈ ਕੇ ਆਓ ਗਿਫਟ ਫਿਰ।
ਨਾ, ਭੂਆ ਜੀ ਨੂੰ, ਭੂਆ ਜੀ ਨੇ ਆਪਾਂ ਨੂੰ ਕਿਹਾ ਗਿਫਟ।
ਗੱਲਾਂ ਦਾ ਸੁਣਾਈ ਜਾਂਦਾ ਤੂੰ, ਤੂੰ ਦੇ ਗਿਫਟ ਕਿਆ ਦੇਂਗਾ?
ਨਾ, ਭੂਆ ਜੀ ਨੇ ਤੁਹਾਨੂੰ ਪਹਿਲਾਂ ਭੂਆ ਜੀ ਨੂੰ ਗਿਫਟ ਦਿਓ।
ਕਹਿੰਦਾ ਭੂਆ ਜੀ ਨੇ ਆਪਾਂ ਨੂੰ ਕੀ ਗਿਫਟ ਦੇਣਾ ਹੈ?
ਸੂਟ ਦਊਂਗਾ ਮੈਂ ਭੂਆ ਜੀ ਨੂੰ।
ਹੈਂ?
ਸੂਟ ਦਊਂਗਾ ਭੂਆ ਜੀ ਨੂੰ।
ਸੂਟ
ਅੱਛਾ, ਸੂਟ ਲੈ ਕੇ ਤਾਂ ਆਏ ਨਹੀਂ ਤੁਸੀਂ।
ਸੂਟ ਤਾਂ।
ਮੈਨੂੰ ਬਾਈ ਰੱਖ
ਅੱਛਾ,
ਇੱਕ ਹੋਰ ਲੈ ਲਓ।
ਹੱਥ ਲਾ ਲਾ ਤੂੰ ਵੀ। ਭਾਈ ਗਾਹਾਂ ਨੂੰ ਦੋ ਦੋ ਲਿਆਉਣੇ ਪੈਣੇ ਮੈਨੂੰ।
ਦੂਸਰੀ ਆ ਭੂਆ, ਬੜੀ ਭੂਆ।
ਇੱਧਰਲੀ ਸਾਈਡ ਆ ਜਾਓ ਭੂਆ ਜੀ।
ਕੋਈ ਨਾ, ਤੁਸੀਂ ਬਾਹਰ ਸੁਣਾਇਓ।
ਸਾਡੇ ਨਾ ਉੱਥੇ ਆਨੰਦਪੁਰ ਭੂਆ ਦੀ ਆਪਣੇ ਸਾਡੇ ਮੰਮੀ ਹੋਣਾਂ ਦੀ।
ਜੇ ਭੁੱਲ ਗਏ ਭਾਈ, ਭੁੱਲ ਗਏ, ਹੁਣ ਕੀ ਕਰੀਏ, ਮੋਟਾ ਦਿਮਾਗ ਆ।
ਨਹੀਂ, ਮੈਂ ਨਾਮ ਭੁੱਲ ਗਈ।
ਠੀਕ ਹੈ ਜੀ।
ਉਹ ਤੜਕੇ ਨੂੰ ਜਦ ਸਾਰੇ ਉਹ ਕਹਿੰਦੀ ਵੀ ਹੁਣ ਤਾਂ ਵੀ ਗੋਹਾ ਚੱਕਣਾ ਪੈਣਾ ਆਪਾਂ ਨੂੰ।
ਆ ਜਾ ਭੈਣੇ ਉਰੇ ਨੂੰ।
ਅਸੀਂ ਨਿਆਣਿਆਂ ਦੀਆਂ ਰੱਖੜੀਆਂ ਲਿਆਉਣੀ, ਬਹੁਤ ਹੀ ਗੱਲ।
ਮੱਝਾਂ ਵਾਲਾ। ਉਹ ਕਹਿੰਦੀ ਕਹਿੰਦੀ ਸਾਡੇ ਕੋਲ ਕਹਿੰਦੀ ਅੱਗੇ ਕਹਿੰਦੀ ਕੁੜੀ ਦੇ ਮਰਨਾ ਸੀ।
ਉਹ ਦਿਮਾਗ ਦੇ ਚੱਕਰ ਖਾ ਗਿਆ।
ਚਲੋ ਕੋਈ ਨੀ, ਠੀਕ ਆ ਵੀ ਵਧੀਆ ਜੀ।
ਚੱਲ ਉੱਠ, ਉਹ ਲੱਗੀ ਉਹਦਾ ਹਿਲ
ਇਹਨਾਂ ਦੇ ਉਹ ਮੇਰੇ ਕੋਲ ਗਿਫਟ ਦਿੰਦੀ ਪਰ ਖੋਲਣੇ ਹੀ ਹੈਗੇ ਜਦੇ ਹੀ।
ਉਹਨੇ ਕਿਤੇ ਭੈਣ ਆ, ਕਹਿੰਦੀ ਮੈਂ ਭੁੱਲਿਆ ਹੀ ਭੁੱਲਿਆ, ਹੁਣ ਗੱਲ ਤਾਂ ਗਲਤ ਹੈ। ਭੁੱਲੀ ਜਾਵਾਂ।
ਇਹ ਨਹੀਂ ਭੁੱਲੀ ਵੀ ਨਹੀਂ ਹੈਗੀ, ਉਹ ਹੈ ਨਾ ਇਹ ਬੱਸ ਲਈ।
ਪਰਸ ਦੂਆ ਚੱਕ ਲਿਆ।
ਪਰਸ ਦੂਆ ਲੈ ਆਏ।
ਉਹ ਬੱਸ ਵਿੱਚ ਰਹਿ ਗਈਆਂ।
ਪਰਸ ਬਦਲੀ ਹੋ।
ਚਲੋ ਕੋਈ ਗੱਲ ਨਹੀਂ।
ਆਪਣੀ ਹੱਥ ਮੈਂ ਹੋਤਾ ਸਮਾਨ ਪਾ ਲਿਆ, ਉੱਪਰ ਜੇ ਤਾਂ ਬਾਹਰ ਹੀ।
ਭੂਆ ਜੀ ਆਏ ਆ ਕੈਨੇਡਾ ਤੋਂ, ਲੈ ਕੇ ਆਏ ਗਿਫਟ।
ਚਲੋ ਇੱਕ ਆਉਣ ਜਾਣ ਦਾ ਹੀ ਹੁੰਦਾ।
ਦੋਨਾਂ ਨੂੰ ਲੈ ਕੇ ਆਏ ਆ।
ABC ਵਾਲਾ।
ਹਾਂ, ਇਹਦੇ ਵਿੱਚ ਇਹਦਾ ਹੈ।
ਆਹ ਤੇਰਾ।
Thank you ਬੋਲੋ ਭੂਆ ਜੀ ਨੂੰ।
Thank you.
Thank you.
ਜੱਫੀ ਪਾਓ।
ਇਹ ਬੋਲਣਾ ਹੈ ਪਹਿਲਾਂ।
ਉਹਨੇ ਬੋਲ ਤੂੰ thank you.
Thank you ਬੋਲੋ ਪੁੱਤ ਭੂਆ ਜੀ ਨੂੰ।
Thank you ਬੋਲੋ।
Thank you ਬੋਲ ਦੋ ਪੁੱਤ।
ਬਾਅਦ ਵਿੱਚ ਆਪੇ ਕੱਢੀ ਆਇਓ। ਕਿਤੇ ਵੀ ਤਾਂ ਖਾਸਾ।
ਆਹੋ।
ਕੈਨਰ ਇਹਨੂੰ ਭਾਈ ਕਲਰ ਵੀ ਉਹ ਕਰੇ ਆ।
ਲੈ।
ਕਲਰ ਭੇਜੇ ਆ ਵੀ ਇਹ ਡਰਾਈਵ ਬਹੁਤ ਸੋਹਣੀ ਬਣਾਉਂਦਾ।
ਆਹ ਵਧੀਆ ਹੋ ਗਿਆ ਬਈ।
ਹਾਂ, ਵਧੀਆ।
ਆਏ ਤਾਂ ਰੇਜ਼ਰਾਂ ਵਿੱਚ।
ਲੈ।
ਲੈ।
ਇੰਨਾ ਕੁਛ ਭੇਜਿਆ ਤੈਨੂੰ ਭੂਈ ਜੀ ਨੇ।
ਤਿੰਨ ਵਜੇ ਤਾਂ ਸੋਹਣੇ।
ਪੁੰਨੀ ਦਾ ਕੀ ਹੈ?
ਆਦੇ ਪੁੰਨੀ ਦਾ।
ਕੀ ਹੈ?
ਆਦੇ ਪੁੰਨੀ ਦੇ ਭਾਈ ਆਹ ਸੁਣੀਆਂ ਸਾਈਆਂ।
ਅੱਛਾ, ਹਾਂਜੀ। ਇਹਦੇ ਚੋਂ ਹੀ ਵੀਡੀਓ 'ਚ ਫੋਟੋ ਖਿੱਚ ਲਿਓ ਤੁਸੀਂ।
ਹਾਂ।
ਇਹ ਲੈ ਕੀ
ਉੱਧਰ ਜਾ।
ਆ ਫੜ ਫੋਟੋ ਚਲਾ ਉਹਨੂੰ ਆ ਜਾ, ਉਹਨੂੰ ਆ ਜਾ ਨੂੰ।
ਉਹਨੇ ਹੋ ਜਾਓ ਪੁੱਤ।
ਹਾਂ, ਚੱਲ।
ਚਲੋ ਪੁੰਨੇ, ਤੁਸੀਂ ਅੱਗੇ ਖੜ ਜਾਓ, ਵੀਰੇ ਦੇ ਅੱਗੇ ਖੜ ਜਾਓ।
ਓਏ ਪੱਕਾ ਹੋ ਗਿਆ।
ਆਏ।
ਆਏ।
ਆ ਡੱਬਾ ਫੜ ਲਿਆ।
ਕਰ ਲੈ ਪਿਆਰ ਆ, ਉਹਦਾ ਕੰਮ ਹੁੰਦਾ।
ਹਾਂ, ਬਸ ਠੀਕ ਹੈ ਜੀ।
ਆਏਂ ਦਿਖਾ ਦੋ।
ਤੇਰਾ ਤੇਰੀ ਕਿੱਟਾ।
ਤੇਰੇ ਬਟੂਆ।
ਸਾਰਿਆਂ ਨੂੰ ਦੇ ਲਓ, ਗਿਫਟਾਂ ਭੇਜੀਆਂ ਹੈ।
ਉਹ ਕਿਹੜਾ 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 ਕਿਹੜਾ?
ਇਹ ਨਹੀਂ ਪਤਾ। Thank you ਜੀ।
ਇਹ ਨਹੀਂ ਪਤਾ ਕਹਿੰਦੇ।
ਕੈਪਰੀ ਵੀ ਆਂਦੀ ਹੈ ਕੁਲਜੀਤ ਨੂੰ।
ਅੱਛਾ ਜੀ।
ਕਹਿੰਦੀ ਤੇਰੀ ਕੈਪਰੀ।
ਆ ਤੁਸੀਂ ਲਓ ਗਿਫਟ ਆਪਣਾ।
ਸਲੇਟ। ਕਿਹੜਾ ਕਿਹੜਾ ਇਹ?
ਉਹ ਤਾਂ ਭੂਆ ਜੀ ਨੇ ਖੋਲ ਲੂੰਗੇ, ਕੋਈ ਚੱਕਰ ਨਹੀਂ, ਹੁਣੇ ਖੋਲ ਲੈਣ ਚਾਹੇ। ਤੁਸੀਂ ਫੜਾ ਦਿਓ ਦੋਨਾਂ ਨੂੰ, ਇੱਕ ਇੱਕ ਫੜਾ ਦਿਓ।
ਆਂਟੀ।
ਆ ਤੁਹਾਡਾ, ਆ ਤੁਹਾਡਾ।
ਤੁਸੀਂ ਦੇਖੀ ਇੰਨਾ ਕਾਤੇ ਉਹ
ਨਹੀਂ, ਥੋੜਾ ਹੀ ਆ ਜੀ, ਕੋਈ ਜ਼ਿਆਦਾ ਨਹੀਂ ਹੈਗਾ।
ਕੋਈ ਜ਼ਿਆਦਾ ਨਹੀਂ।
ਖੋਲ ਲਓ ਤੁਸੀਂ, ਖੋਲ ਲਓ ਪਹਿਲਾਂ।
ਖੋਲ ਲਓ।
ਹੁਣ ਇਹ ਨਾ ਹੋਵੇ ਬਦਲਣੀ ਨਾ ਹੋ ਜਾਵੇ ਉੱਪਰ ਜਿਨ੍ਹਾਂ ਦੀ ਇੱਕ ਇੱਕ ਚੀਜ਼ ਨਾਲ।
ਹਾਂ, ਉਹ ਆਪਣੇ ਹਿਸਾਬ ਨਾਲ ਦੇਖ ਲਿਓ।
ਖੋਲ ਕੇ ਦੇਖ ਲਓ।
ਇਹ ਹਰੇਕ ਵਾਰੀ ਥੋੜੇ ਸਾਲ
ਹਾਂ,
ਕੋਈ ਨਹੀਂ, ਫਿਰ ਤਾਂ ਕਿ ਸਾਲ ਬਾਅਦ ਧੋਣੀ ਆ ਰੱਖੜੀਆਂ।
ਮਹਾਰਾਜ।
ਹਾਂ, ਹੋਰ ਅਗਲੀ ਵਾਰੀ ਦੁੱਗਣਾ ਦੇਈਏ।
ਠੀਕ ਹੈ ਗਿਆ। ਠੀਕ ਹੈ ਗਿਆ ਨਾ?
ਨਹੀਂ ਨਹੀਂ, ਆ ਭੂਆ ਜੀ ਦਾ ਉਹਨਾਂ ਦਾ ਹੈ।
ਕਿ ਨਹੀਂ?
ਆ ਫੁੱਫੜ ਜੀ ਦੀ ਸ਼ਰਟ ਡਬਲ ਐਕਸਲ ਆ ਨਾ?
ਡਬਲ ਐਕਸਲ ਆਉਂਦੀ ਹੈ ਨਾ ਤੁਹਾਡੇ? ਨਹੀਂ, ਡਬਲ ਐਕਸਲ ਆਉਂਦੀ।
ਨਹੀਂ ਜੀ ਨਹੀਂ, ਇਸ ਵਾਰੀ ਅਸੀਂ ਫੁੱਫੜ ਜੀ ਨਾਲ ਵੀ ਮੈਂ ਦੇਣੀ ਆ ਨਾਲ।
ਆ ਉੱਪਰ ਆਹ
ਖੋਲ ਲਓ।
ਇੱਕ ਸ਼ਰਟ।
ਸਾਈਜ਼ ਦੇਖ ਲਿਓ।
ਸਾਈਜ਼ ਹਾਂਜੀ।
ਇੱਕ ਇਹ ਡਬਲ ਐਕਸਲ
ਇਹਦਾ ਬੜਾ ਹੋਊਗਾ।
ਹਾਂਜੀ, ਇਹ double XL।
ਫੁੱਫੜੀ ਦਾ, ਦੂਏ ਫੁੱਫੜੀ ਦਾ ਐਕਸਲ ਐਕਸਲ।
ਉਹ ਵਾਲਾ ਛੋਟਿਆਂ ਦਾ। ਬੜਿਆਂ ਦਾ।
ਹੋਰ ਇੰਨਾ।
ਖੁਸ਼ ਆ ਹੁਣ ਪੁੱਤ? ਆ ਤੁਸੀਂ ਦੂਏ ਭੂਆ ਜੀ ਦੇ ਬਣਾ ਲਓ।
ਹਾਂ ਆਂਟੀ, ਮੇਰੇ ਕੋਲ ਨੇ ਦੇਖ।
ਦੇਖੀ ਦੇਖੀ, ਉਹ ਦਿਖਾਉਣ ਗਈ ਹੈ।
ਲੈ।
ਕਹਿੰਦੀ ਲਾਈਟਾਂ ਵੀ ਬਣਦੀਆਂ ਮੇਰੀ ਰੱਖੜੀ ਤੇ। ਦੱਸਣ ਗਈ ਆ। ਲਾ ਉਹ ਤਾਂ ਨਹੀਂ ਹੋਣਗੇ, ਲੜ ਤਾਂ ਨਹੀਂ ਪੈਣਗੇ ਵੀ ਤੇਰੇ ਲਾਈਟਾਂ
ਨਹੀਂ ਨਹੀਂ,
ਨਹੀਂ ਜੀ ਨਹੀਂ, ਸਾਹਿਬ ਨਹੀਂ ਉਹ ਕਰਦਾ ਵਿਚਾਰਾ, ਇਹ ਤਾਂ ਕਰਦੀ ਹੁੰਦੀ ਆ।
ਵਾਲੀਆਂ ਮੇਰੇ ਵਾਲੀ ਤੇ।
ਹੁਣ ਇਹ ਉਹ ਵੀ ਮੰਗਦੀ ਆ ਨਾ ਇਹ ਤੋਂ ਕਲਰ ਵੀ, ਮੈਨੂੰ ਕਲਰ ਦੇ ਦੇ, ਮੈਨੂੰ ਉਹ ਦੇ ਦੇ।
ਇੱਕ ਦੋ ਰਬੜਾਂ ਦੇ ਦੇ ਇਹਨੂੰ, ਇੰਨੇ ਚ ਉਹ ਕਰ
ਇਹ ਵੀ ਹੈ।
ਹਾਂ।
ਲੈਣਾ।
ਐ ਬੱਚਿਆਂ ਨੂੰ ਹੁੰਦਾ ਹੀ ਆ।
ਉਹ ਤਾਂ ਇਹਦੀਆਂ ਹੀ ਆ, ਰਮਣਾ ਦਾ ਪੰਮੀ ਦੀਆਂ ਹੀ ਆ, ਤੇ ਦੋਵਾਂ ਦੇ ਦਿਓ।
ਹਾਂਜੀ ਹਾਂਜੀ
ਪਰਮਾਤਮਾ ਤੇਰੇ ਤਰੱਕੀਆਂ ਦੇਵੇ।
ਹਾਂਜੀ।
ਹਾਂ।
ਬਦਲਾਅ ਕੱਟ ਲਿਆ ਸੀ ਨਾ।
ਹਾਂ,
ਕਹਿੰਦੇ ਨੇ ਦਿਨ ਰਾਤ ਤੋਂ ਬਾਅਦ ਦਿਨ ਆਉਂਦਾ ਹੈ ਹਨਾ, ਆਉਂਦਾ ਹੀ ਆਉਂਦਾ ਐ ਥੋੜੀ ਹੈ ਵੀ।
ਬਹੁਤ ਔਖੇ, ਹਾਂਜੀ ਸਹੀ ਗੱਲ ਹੈ ਜੀ।
ਅੱਛਾ, ਇੱਕ ਹੋਰ।
ਹਾਂਜੀ ਦੋਸਤੋ, ਭੂਆ ਜੀ ਹੁਣੀ ਆਲੇ ਤੇ ਰੱਖੜੀਆਂ ਬੰਨ੍ਹ ਕੇ ਉਹ ਵਾਪਸ ਚਲੇ ਗਏ। ਤੇ
ਤੇ ਇੱਕ ਕੁੜੀ ਨੇ ਹੋਰ ਆਉਣਾ ਹਜੇ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਬਾਅਦ ਚ ਹਨਾ ਵੀ ਇਹ ਕੁੜੀ ਕੌਣ ਹੈ।
ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਹਾਂਜੀ, ਤੇ ਪਹਿਲਾਂ ਤੁਸੀਂ ਉਹ ਦੇਖਿਓ, ਮਤਲਬ ਵੀ ਰੱਖੜੀ ਬੰਨੂਗੀ ਤੇ ਆਊਗੀ ਸਾਡੇ ਕੋਲ, ਮਿਲੂਗੀ ਸਾਨੂੰ, ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਉਹਦੇ ਬਾਰੇ ਦੱਸੂਗੇ ਵੀ ਇਹ ਕੁੜੀ ਕੌਣ ਸੀਗੀ ਸਾਡੇ, ਕਿਉਂ ਰੱਖੜੀ ਬੰਨਣ ਆਉਂਦੀ ਹੈ। ਪਰ ਉਹ ਹਰ ਸਾਲ ਆਉਂਦੀ ਹੈ ਸਾਡੇ ਰੱਖੜੀ ਬੰਨਣ। ਤੇ ਉਹਨਾਂ ਨੇ
ਕਿਉਂਕਿ ਇੱਦਾਂ ਨਾ ਹੁਣ ਅਸੀਂ ਜਿਵੇਂ ਮੇਰੇ ਕੋਈ ਭੈਣ ਦਾ ਹੈ ਨਹੀਂ ਸੀ, ਅਸੀਂ ਦੋਏ ਭਾਈ ਭਾਈ ਹਾਂ, ਅਤੇ ਉਹਦੇ ਕਰਕੇ ਹੁਣ ਭੂਆ ਹੋਣੀ ਇਹੀ ਆਉਂਦੀਆਂ ਹੁੰਦੀਆਂ ਰੱਖੜੀ ਬੰਨ੍ਹਣ, ਅਤੇ ਇੱਕ ਇਹ ਕੁੜੀ ਆਉਂਦੀ ਹੈ ਹੈ ਨਾ,
ਹਾਂਜੀ ਹਾਂਜੀ, ਇਹ ਪੱਕੀ ਆਉਂਦੀ ਹੈ ਸਾਡੇ, ਹਰ ਸਾਲ ਬੁਲਾਉਂਦੇ ਅਸੀਂ ਇਹਨੂੰ।
ਹਰ ਸਾਲ ਆਉਂਦੀ ਹੈ। ਅਤੇ ਇਹ ਸਾਡੇ ਰੱਖੜੀ ਬੰਨ੍ਹ ਕੇ, ਇਹ ਮੇਰੇ ਰੱਖੜੀ ਬੰਨ੍ਹ ਕੇ ਜਾਂਦੀ ਹੈ ਹੈ ਨਾ।
ਹਾਂਜੀ
ਅਤੇ ਹੋਰ ਕੋਈ ਹੈ ਨਹੀਂ ਰੱਖੜੀ ਬੰਨ੍ਹਣ ਵਾਲਾ, ਬਸ ਇਹੀ ਤਿੰਨ ਜਾਣੇ ਆ।
ਹਾਂਜੀ, ਬਸ ਅਸੀਂ ਤਿੰਨਾਂ ਤੋਂ ਬਣਾਉਂਦੇ ਹਾਂ ਤੇ ਤਿੰਨਾਂ ਨੂੰ ਆਪਣੇ ਦਿਲ ਤੋਂ ਜੋ ਸਾਡਾ ਮਨ ਕਰਦਾ ਅਸੀਂ ਉਹ ਦਿੰਦੇ ਹਾਂ ਹਰ ਸਾਲ।
ਅਤੇ
ਮਤਲਬ ਸਾਨੂੰ ਇਹ ਹੁੰਦਾ ਵੀ ਸਾਲ ਬਾਅਦ ਤਿਉਹਾਰ ਆਉਂਦਾ ਹਨਾ, ਕੋਈ ਚਲੋ ਹਰ ਇੱਕ ਬੰਦਾ ਸੂਟ ਵੀ ਹਰੇਕ ਬੰਦਾ ਲੈ ਲੈਂਦਾ ਹਨਾ, ਤੇ ਵਾਧੂ ਹੁੰਦੇ ਆ, ਬਸ ਇੱਕ ਪਿਆਰ ਹੁੰਦਾ ਏ।
ਹਾਂ, ਇਹ ਤਾਂ ਇੱਕ ਪਿਆਰ ਹੁੰਦਾ ਹੈ, ਲੈ ਕੇ ਕਿਆ ਜਾਣਾ ਇੱਥੋਂ, ਆਹੀ ਪਿਆਰ ਰਹਿ ਜਾਣਾ ਪੱਲੇ, ਜਿੰਨਾ ਖੱਟ ਹੁੰਦਾ ਉਨਾ ਖੱਟੋ।
ਪਰ ਹਾਂਜੀ, ਉਨਾ ਖੱਟ ਲਓ ਬਸ, ਸਹੀ ਗੱਲ ਹੈ ਜੀ, ਕਿਉਂਕਿ ਪਿਆਰ ਦੀ ਗੱਲ ਹੁੰਦੀ ਆ, ਕੋਈ ਵੀ ਚੀਜ਼ ਦਾ ਭੁੱਖਾ ਨਹੀਂ ਹੁੰਦਾ। ਤੇ ਸਾਡੇ ਭੂਆ ਜੀ ਇੱਕ ਕੈਨੇਡਾ ਤੋਂ ਆਏ ਆ, ਉਹਨਾਂ ਦੀ ਬੇਟੀ ਨੇ ਸਾਡੇ ਲਈ ਸਮਾਨ ਭੇਜਿਆ, ਉਹ ਵੀ ਤੁਹਾਨੂੰ ਮਤਲਬ ਤੁਸੀਂ ਦੇਖ ਹੀ ਲਿਆ, ਬਾਕੀ ਹੋਰ ਵੀ ਤੁਹਾਨੂੰ ਐਨ ਦਿਖਾ ਦਾਂਗੇ ਵੀ ਕੀ ਕੀ ਆਇਆ ਸਾਡੇ ਲਈ ਗਿਫਟ।
ਦਿਖਾ ਦਾਂਗੇ ਵੀ ਕਿਆ ਕਿਆ ਆਇਆ। ਚਲੋ ਗਿਫਟ ਤਾਂ ਛੋਟਾ ਜਿਹਾ ਹੋਵੇ ਚਾਹੇ, ਉਹ ਬਹੁਤ ਹੁੰਦਾ ਹਨਾ।
ਤੇ ਹਾਂਜੀ, ਬਹੁਤ ਹੁੰਦਾ ਜੀ।
ਤੇ ਅਸੀਂ ਤਾਂ ਕਹਿੰਦੇ ਵੀ ਸਾਨੂੰ ਇੰਨੇ ਜੋਗਾ ਸਮਝਿਆ ਹਨਾ, ਸਾਨੂੰ ਕੁਛ ਦਿੱਤਾ, ਸਾਡੇ ਵਾਸਤੇ ਏਡੀ ਬਹੁਤ ਬੜੀ ਗੱਲ ਹੈ ਇਹ।
ਹਾਂਜੀ, ਵੀ ਉਹਨੇ ਭੇਜਿਆ ਬਾਹਰੋਂ ਕੁਛ। ਸਹੀ ਗੱਲ ਹੈ ਜੀ, ਮਤਲਬ ਬਹੁਤ ਮਨ ਖੁਸ਼।
ਕਹਿੰਦੇ ਗਿਫਟ ਦੀ ਤਾਂ ਕਹਿੰਦੇ ਇੱਕ ਸੂਈ ਬਹੁਤ ਹੁੰਦੀ ਹੈ, ਇਹ ਤਾਂ ਫੇਰ ਚਲੋ ਚੀਜ਼ਾਂ ਹਨਾ।
ਸੂਈ ਬਹੁਤ ਹੁੰਦੀ ਆ। ਹੂੰ।
ਚਲੋ ਖੁਸ਼ ਰਹੋ, ਆਪਣੇ ਭੈਣ ਭਾਈਆਂ ਨਾਲ ਤਿਉਹਾਰ ਮਨਾਓ ਸਾਰੇ ਜਾਣੇ, ਗਿੱਲੇ ਸ਼ਿਕਵੇ ਆਪਣੇ ਦੂਰ ਰੱਖੋ ਹਨਾ, ਕਿਉਂਕਿ ਤਿਉਹਾਰਾਂ ਨੂੰ ਇਹ ਇੱਕ ਉਹ ਹੁੰਦਾ ਵੀ ਮਿਲਣਾ ਹੁੰਦਾ, ਬਹਾਨਾ ਹੁੰਦਾ ਆਪਣੇ ਭੈਣ ਭਾਈਆਂ ਨੂੰ ਮਿਲਣ ਦਾ।
ਤਿਉਹਾਰ, ਹਾਂਜੀ। ਇੱਕ ਬਹਾਨਾ ਹੁੰਦਾ, ਹਾਂਜੀ, ਬਹਾਨਾ ਹੁੰਦਾ ਮਿਲਣੇ ਦਾ। ਤੇ ਇੱਕ ਮਾਣ ਤਾਣ ਹੁੰਦਾ ਏ ਵੀ ਆਪਾਂ ਕਿਸੇ ਲਈ ਕੁਛ ਕਰਦੇ ਹਾਂ ਹਨਾ, ਅਗਲਾ ਸਾਡੇ ਲਈ ਕਰਦਾ ਏ।
ਹਾਂ,
ਤੇ ਮਤਲਬ ਬਹੁਤ ਖੁਸ਼ੀ ਦੀ ਗੱਲ ਹੁੰਦੀ ਆ, ਅੱਜ ਮਨ ਖੁਸ਼ ਹੋ ਗਿਆ ਵੀ ਭੂਆ ਜੀ ਨੂੰ ਅਸੀਂ ਅੱਜ।
ਹੁਣ ਸਿਆਣਿਆਂ ਨੇ ਇਹ ਚੀਜ਼ਾਂ ਬਣਾਈਆਂ ਹੋਈਆਂ ਹਨਾ, ਸੰਧਾਰੇ ਹੋ ਗਏ, ਰੱਖੜੀਆਂ ਹੋ ਗਈਆਂ, ਇਹ ਚੀਜ਼ਾਂ ਕਾਹਤੇ ਬਣਾਈਆਂ ਹੋਈਆਂ?
ਹਾਂਜੀ।
ਇਹ ਤਾਂ ਹੀ ਬਣਾਈਆਂ ਹੋਈਆਂ ਵੀ ਪੁਰਾਣੇ ਟਾਈਮਾਂ 'ਚ ਕਿਸੇ ਕੋਲ ਇੰਨਾ ਟਾਈਮ ਨਹੀਂ ਤਾਂ ਹੁੰਦਾ ਵੀ ਇੱਕ ਦੂਏ ਕੋਲ ਜਾਣਾ ਆਉਣਾ ਵੀ ਔਖਾ ਤਾਂ ਹਨਾ, ਸਾਧਨ ਨਹੀਂ ਤਾਂ ਹੁੰਦਾ।
ਹਾਂਜੀ,
ਇਹ ਇੱਕ ਬਹਾਨੇ ਬਣਾਏ ਹੋਏ ਆ ਵੀ ਆਪਣੀਆਂ ਕੁੜੀਆਂ ਨੂੰ, ਭੈਣ ਭਾਈਆਂ ਨੂੰ ਹਨਾ ਮਿਲਣ ਦਾ ਇਹ ਬਹਾਨੇ ਬਣਾਏ ਹੋਏ ਆ।
ਬਹਾਨੇ ਹੁੰਦੇ ਆ, ਹਾਂਜੀ।
ਚਲੋ ਬਹੁਤ ਵਧੀਆ ਬਹਾਨੇ ਆ, ਅਸੀਂ ਤਾਂ ਕਹਿੰਦੇ ਹਾਂ ਵਧੀਆ ਬਹਾਨੇ ਆ ਹਨਾ, ਕਿਉਂਕਿ ਅੱਜ ਦੇ ਟਾਈਮ 'ਚ ਪੈਸੇ ਦੀ ਭੱਜ ਦੌੜ ਪਿੱਛੇ ਲੋਕ ਇੰਨੇ ਭੱਜੇ ਹੋਏ ਆ, ਰਿਸ਼ਤੇ ਭੁੱਲ ਗਏ ਸਾਰੇ।
ਤੇ ਬਾਕੀ ਹਾਂਜੀ, ਵੀ ਰਿਸ਼ਤੇ ਭੁੱਲ ਗਏ ਆਪਣੇ, ਹਾਂਜੀ। ਤੇ ਬਾਕੀ ਦੋਸਤੋ ਪਤਾ ਕੀ ਹੁੰਦਾ ਏ, ਕੋਈ ਵੀ ਧੀ ਭੈਣ ਆ ਹਨਾ, ਕੋਈ ਭੁੱਖੀ ਨਹੀਂ ਹੁੰਦੀ। ਮੈਂ ਵੀ ਆਪਣੇ ਪੇਕੇ ਜਾਣਾ, ਮੈਂ ਕਿਹੜਾ ਉਹਨਾਂ ਤੋਂ ਮੰਗ ਕੇ ਲੈਣਾ ਹਨਾ, ਜੋ ਉਹਨਾਂ ਨੇ ਦੇਣਾ ਉਹੀ ਲੈਣਾ ਮੈਂ ਹਨਾ।
ਕਈ ਇਹ ਸੋਚਣ ਲੱਗ ਜਾਂਦੇ ਆ ਹਨਾ ਵੀ ਇਹਦਾ ਖਾਣ ਆਉਣਾ।
ਤੇ ਵੀ ਕੀ ਖਰਚਾ ਆ ਗਿਆ ਹਨਾ, ਇਹ ਆ ਗਿਆ, ਪਰ ਨਹੀਂ, ਤੁਸੀਂ ਇਹ ਚੀਜ਼ ਕਦੇ ਨਾ ਮੰਨ ਕੇ ਚੱਲਿਓ। ਅਸੀਂ ਜਦ ਤੋਂ ਸਾਡਾ ਬੇਟਾ ਹੋਇਆ ਉਸ ਤੋਂ ਬਾਅਦ ਅਸੀਂ ਇਹੀ ਸੋਚਿਆ ਤਾਂ ਵੀ ਹਰ ਸਾਲ ਜਿਵੇਂ ਮਰਜ਼ੀ ਕਰਕੇ, ਸਾਡੇ ਪਰ ਮਾੜਾ ਟਾਈਮ ਇਹੋ ਜਿਹਾ ਵੀ ਆਇਆ ਤਾਂ ਨਾ ਇੱਕ ਟਾਈਮ ਵੀ ਅਸੀਂ ਸੂਟ ਬਹੁਤ ਔਖੇ ਖਰੀਦੇ ਸੀਗੇ ਜਦ ਭੂਆ ਜੀ ਨੂੰ ਹਨਾ।
ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਘਰ ਦੀਆਂ ਕੁੜੀਆਂ ਹੋਣ ਚਾਹੇ ਆਪਣੀਆਂ ਭੈਣਾਂ ਹੋਣ, ਧੀਆਂ ਹੋਣ, ਧੀਆਂ ਨੂੰ ਦਿੱਤਾ ਕਦੇ ਵੀ ਮੁੱਕਦਾ ਨਹੀਂ ਹੈਗਾ, ਦੁੱਗਣਾ ਹੋ ਕੇ ਮਿਲੂਗਾ ਤੁਹਾਨੂੰ, ਪਰਮਾਤਮਾ ਤੁਹਾਨੂੰ ਦੁੱਗਣਾ ਕਰਕੇ ਦਊਗਾ।
ਤੇ ਮੁੱਕਦਾ ਨਹੀਂ, ਦੁੱਗਣਾ ਹੀ ਹੁੰਦਾ ਹੈ। ਹੂੰ,
ਇਹ ਗੱਲ ਯਾਦ ਰੱਖਿਓ ਹਮੇਸ਼ਾ।
ਸਹੀ ਗੱਲ ਹੈ। ਪਰ ਉਹ ਮਤਲਬ ਸੀਸ ਇੱਦਾਂ ਦੀ ਦੇ ਕੇ ਜਾਂਦੇ ਆ ਤੇ ਉਹਨਾਂ ਨੇ ਮਤਲਬ ਇਹੀ ਕਹਿਣਾ ਹੁੰਦਾ ਹੈ ਵੀ ਤੁਸੀਂ ਘਰ ਘਰ ਭੁੱਲੋ ਹਨਾ, ਤੇ ਇਹ ਸੀਸ ਹੁੰਦੀ ਹੈ ਨਾ ਜਿਹੜੀ, ਇਹ ਬੰਦੇ ਨੂੰ ਤਾਰ ਦਿੰਦੀ ਆ।
ਲੈ ਲੈਂਦੇ ਹਾਂ।
ਪਰ ਇਹ ਸਾਡੇ ਨਾਲ ਹੋਈ ਆ, ਸਾਨੂੰ ਇਹ ਹੁੰਦਾ ਵੀ ਹਰ ਸਾਲ ਅਸੀਂ ਉਹਨਾਂ ਵਾਸਤੇ ਕੁਛ ਸਪੈਸ਼ਲ ਕਰੀਏ ਹਨਾ, ਪਰ ਹਜੇ ਅਸੀਂ ਚਲੋ ਜਿੰਨੇ ਕੁ ਜੋਗੇ ਹੈਗੇ ਸੀਗੇ ਉਹਨਾਂ ਕੁ ਕਰਤਾ।
ਚਲੋ ਬਹੁਤ ਵੱਡਾ ਹੋ ਗਿਆ ਨਾ ਭਾਸ਼ਣ ਸਾਡਾ, ਅਸੀਂ ਜਦ ਭਾਸ਼ਣ ਦੇਣ ਲੱਗਦੇ ਹਾਂ ਫਿਰ ਖਾਸਾ ਬੜਾ ਦੇ ਦਿੰਦੇ ਹਾਂ।
ਫਿਰ ਅਸੀਂ ਇੱਦਾਂ ਹੀ ਦਿੰਦੇ ਹਾਂ, ਕਿਉਂਕਿ ਜੋ ਜੋ ਮਨ 'ਚ ਗੱਲਾਂ ਆਉਂਦੀਆਂ ਅਸੀਂ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਨਾ ਚਾਹੁੰਦੇ ਹੁੰਦੇ ਹਾਂ।
ਅਸੀਂ ਤੁਹਾਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਸਾਡੇ ਰਿਸ਼ਤੇਦਾਰ ਸਾਰਾ ਕੁਛ ਹੈ ਨਾ ਤੁਹਾਨੂੰ ਸਮਝਦੇ ਹਾਂ, ਅਤੇ ਬਸ ਤੁਹਾਡੇ ਨਾਲ ਗੱਲ ਸ਼ੇਅਰ ਕਰ ਲੈਂਦੇ ਹਾਂ, ਅਤੇ ਤਾਂ ਕਰਕੇ ਸਾਡਾ ਥੋੜ੍ਹਾ ਜਿਹਾ ਭਾਸ਼ਣ ਵੀ ਬੜਾ ਹੋ ਜਾਂਦਾ।
ਹਾਂਜੀ। ਬਾਕੀ ਉਹ ਕੁੜੀ ਆ ਰਹੀ ਆ, ਤੁਸੀਂ ਉਹਦਾ ਵੀ ਸਾਰਾ ਦੇਖਿਓ ਵੀ ਉਹ ਕਿੱਦਾਂ ਸ਼ਗਨ ਕਰਕੇ ਜਾਂਦੀ ਆ, ਤੇ ਬਾਕੀ ਤੁਹਾਨੂੰ ਦੱਸੂਗੇ ਅਸੀਂ ਬਾਅਦ 'ਚ।
ਹਾਂ, ਉਹਨੂੰ ਦਿਖਾਉਂਦੇ ਤੁਹਾਨੂੰ। ਚਲੋ ਬਣੇ ਰਹੋ ਬਲੌਗ ਨਾਲ।
ਇਹ ਹੈਗੀ ਆ ਸਾਡੀ ਸਪੈਸ਼ਲ ਕੁੜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬੈਠੋ।
ਸਤਿ ਸ਼੍ਰੀ ਅਕਾਲ ਜੀ।
ਪਛਾਣ ਲਿਆ।
ਬੈਠੋ ਜੀ, ਬੈਠੋ। ਪਛਾਣ ਲਿਆ ਕੌਣ ਹੈ?
ਓਏ ਓਏ ਨਿੱਕੀ ਜਿਹੀ
ਹਾਂਜੀ, ਇਹਨਾਂ ਨੇ ਪਿਛਲੇ ਸਾਲ ਦੇਖੀ, ਛੋਟੀ ਜਿਹੀ ਸੀ ਜ਼ਿਆਦਾ।
ਹੈਂ ਆ ਜਦ ਤਾਂ ਛੋਟੀ ਜਿਹੀ ਸੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸੁਣਾਓ, ਠੀਕ ਠਾਕ? ਪੁੰਨੇ ਓਏ, ਆ ਤੇ ਬੂਜੀ ਆਈ ਹੈ, ਰੱਖੜੀ ਲੈ ਕੇ ਆ ਜਾਓ।
ਕਹਿੰਦਾ ਅੰਮ੍ਰਿਤ ਬੂਜੀ ਨੇ ਆਉਣਾ ਸ਼ਾਇਦ ਨੂੰ ਤਾਂ ਪਤਾ।
ਹਾਂਜੀ, ਆ ਜਾਓ, ਬਹਿ ਜਾਓ।
ਡੋਰੇਮੋਨ ਵਾਲੀ
ਬਣਾ ਲਓ।
ਇਹਨੇ ਬਣਾਈ ਹੋਈ ਹੈ ਡੋਰੇਮੋਨ ਵਾਲੀ ਆ।
ਇਹ ਦੂਰ ਡੋਰੇਮੋਨ ਵਾਲੀ ਹੈ।
ਉਹ ਮੈਨੂੰ ਫੜਾਤਾ ਲਾਟੂ ਜਿਹਾ।
ਇਹਨੇ ਰੱਖੜੀ ਬਣਾਉਣੀ ਹੈ ਨਾ ਹੁਣ, ਤਾਂ ਕਰਕੇ।
ਮੈਨੂੰ ਦੇ ਦੇ।
ਉਹਨੇ ਉਹ ਹੈ ਤੇਰਾ ਨਾ ਛੈਂਚਨ ਕਿਆ ਇਹ?
ਨਹੀਂ, ਡੋਰੇਮੋਨ ਹੈ।
ਡੋਰੇਮੋਨ ਹੈ ਇਹ?
ਡੋਰੇਮੋਨ ਦੀ ਪੂਰੀ ਫੈਮਿਲੀ ਹੈ।
ਅੱਛਾ, ਫੈਮਿਲੀ ਵੀ ਇਹਦੀ ਹੈ।
ਪੂਰੀ ਫੈਮਿਲੀ ਅਵੰਤੀ ਦੇਖ ਲੈ ਹੁਣ।
ਪੁੰਨੀ ਦੇ ਪਾਸ ਡੋਰੇਮੋਨ, ਤੁਹਾਡੇ ਉਹ ਡੋਰੇਮੋਨ।
ਅਰੇ ਪੁੰਨੀ ਦੀ ਵੀ ਹੈ।
ਪੁੰਨੀ ਦੀ ਵੀ ਹੈ ਲਾਈਟਾਂ ਵਾਲੀ। ਹੋ ਜਾਓ ਗਾਹਾਂ ਨੂੰ, ਅੱਗੇ ਨੂੰ ਹੋ ਜਾਓ, ਅੱਗੇ ਨੂੰ।
ਪਾਪਾ
ਡਰਦੀ ਕਿੰਨੀ ਆ, ਇਹਨੇ ਪਹਿਲੀ ਵਾਰ ਦੇਖੀ ਹੈ ਨਾ ਅੰਮ੍ਰਿਤ ਬੂਜੀ ਸਾਹਿਬ ਦੀ, ਤਾਂ ਸਾਹਿਬ ਤਾਂ ਖੁੱਲਿਆ ਹੋਇਆ ਇਹਦੇ ਨਾਲ।
ਆਹ ਦੇਖੋ, ਤੁਹਾਡੇ ਵੀ ਹੈ।
ਸੋ ਗਿਆ, ਲਾਈਟ ਬੰਦ ਹੋ ਗਈ।
ਚਲੋ ਜੀ, ਕਿੰਨੀ ਸੋਹਣੀ ਆ ਨਾ।
4 ਸਾਲ ਹੋ ਗਏ।
ਹੈਂ?
4 ਹੋ ਗਏ।
4 ਹੋ ਗਿਆ।
4 ਸਾਲ।
ਨਹੀਂ, 4 ਸਾਲ ਨਹੀਂ, 5 ਸਾਲ ਹੋ ਗਏ।
5?
5 ਹੋ ਗਏ।
ਇੰਨਾ ਟਾਈਮ ਹੋ ਗਿਆ?
ਲੈ, ਸਾਲ ਤਾਂ ਇਹ ਪਹਿਲਾਂ ਰਹੀ ਆ, ਸਾਡੇ ਕੋਲ ਰਹੀ ਆ ਸਾਲ ਤਾਂ ਤੂੰ।
ਨਹੀਂ, ਹਾਂ।
ਫੇਰ ਉਹਦੇ ਬਾਅਦ ਚੌਥਾ ਤਾਂ ਪੁੰਨੀ ਸਾਲ, ਚੌਥਾ ਸਾਲ ਤਾਂ ਪੁੰਨੀ ਲੱਗ ਗਿਆ।
ਵਿਆਹ ਤੋਂ ਬਾਅਦ 4 ਹੋ ਗਏ।
ਵਿਆਹ ਤੋਂ ਬਾਅਦ ਹੋ ਗਏ, ਹਾਂ।
ਵਿਆਹ ਤੋਂ ਬਾਅਦ 4 ਹੋ ਗਏ।
ਵਿਆਹ ਤੋਂ ਬਾਅਦ 4 ਸਾਲ ਹੋ ਗਏ।
ਨਹੀਂ ਓਏ।
ਨੋ, ਮੂੰਹ ਮਿੱਠਾ ਕਰ ਲਓ।
ਸਾਹਿਬ ਕਿਹੜਾ ਖਾਊਂਗਾ?
ਗਲਾਸ ਜਾਮਣ, ਗਲਾਸ ਜਾਮਣ।
ਆਜੋ ਫਿਰ। ਪੁੰਨੀ।
ਕੀ ਖਾਣਾ ਪੁੱਤ?
ਕਿਹੜਾ ਖਾਓਗੇ?
ਇਹਨੂੰ ਪੁੱਛ, ਚਿੱਟਾ ਕਿ ਕਾਲਾ?
ਕਿਹੜਾ ਖਾਣਾ?
ਕਿਹੜਾ ਖਾਣਾ ਪੁੱਤ? ਕਿਹੜੇ ਵਾਲਾ?
ਹੱਥ ਲਾ ਕੇ ਦੱਸ।
ਹੱਥ ਲਾ ਕੇ ਦੱਸ ਦੋ।
ਅੱਜ ਤੁਸੀਂ।
ਲਓ ਜੀ, ਬੰਨ ਦੋ।
ਲਓ ਜੀ, ਕਿਹੜਾ ਖਾਓਗੇ?
ਮੈਨੂੰ ਤਾਂ ਬਸ ਥੋੜਾ ਦੇ ਦੇ ਮਿੱਠੇ ਤੇ ਮੈਨੂੰ।
ਪਿਛਲੀ ਵਾਰ ਮੈਂ ਖਾਇਆ ਨਹੀਂ ਤਾਂ ਮੈਂ ਕਹਿੰਦਾ ਉਰੇ ਨਾ।
ਪਿਛਲੀ ਵਾਰ?
ਨਹੀਂ, ਦੁਕਾਨ ਤੇ ਸੀ ਪਿਛਲੀ ਵਾਰ।
ਨਹੀਂ, ਇਹ ਕੰਮ ਤੇ ਤੇ ਤੂੰ ਇਹ ਦੁਕਾਨ ਤੇ ਬੰਨ ਕੇ ਪਿਛਲੀ ਵਾਰੀ ਦੁਕਾਨ ਤੇ ਜਾਂਦੀ ਜਾਂਦੀ ਬੰਨ ਕੇ ਗਈ ਸੀ।
ਬੰਨ ਕੇ ਗਈ।
ਮੈਂ ਨਹੀਂ ਤਾਂ ਹੈਗਾ।
ਲਿਆਓ ਕੁੜੀ ਨੂੰ ਸ਼ਗਨ।
ਤੁਸੀਂ ਲੈ ਕੇ ਆਓ।
ਇਹ ਭਾਈ ਸਾਡੀ ਸਪੈਸ਼ਲ ਕੁੜੀ ਆ, ਇਹਨੂੰ ਅਸੀਂ ਵਾਂਝੀ ਨਹੀਂ ਰੱਖ ਸਕਦੇ। ਆ ਦਿਓ ਪੈਸੇ। ਆ ਤੇਰੇ ਘਰ ਵਾਲੇ ਦੀਆਂ, ਫਿਰ ਇਹਨਾਂ ਨੇ ਫੜਨੇ ਨਹੀਂ ਹੈਗੇ, ਮੈਂ ਤੈਨੂੰ ਇਹ ਫੜਾਉਣ ਲੱਗੀ ਹਾਂ। ਠੀਕ ਆ?
ਠੀਕ ਹੈ ਜੀ।
ਇਹਨੂੰ ਭਾਈ ਅਸੀਂ ਹਰ ਸਾਲ ਆਪਣੀ ਭੈਣ ਮੰਨ ਕੇ, ਨਣਦ ਮੰਨ ਕੇ ਚੱਲਦੇ। ਹਾਂਜੀ, ਕਿਰਨ ਬੂਜੀ ਨੂੰ ਕਹੂੰਗੀ, ਫੋਨ ਕਰਕੇ ਕਹੂੰਗੀ ਕਿਰਨ ਬੂਜੀ ਨੂੰ। ਓਏ ਅਮਰਤ ਬੂਜੀ ਹੈ ਪੁੱਤ, ਤੂੰ ਵੀ ਇੱਕ ਵਾਰੀ ਜਾਣ ਪਛਾਣ ਕਰ ਲਾ ਜਾ ਉਰੇ ਨੂੰ ਤਾਂ।
ਨਹੀਂ।
ਓਏ ਦੇਖੋ।
ਡਰਦੀ ਉਹ ਬਹੁਤ ਹੈ। ਹਾਂਜੀ ਦੋਸਤੋ, ਬਲੌਗ ਤੁਸੀਂ ਸਾਰਾ ਦੇਖ ਲਿਆ ਹਨਾ। ਜਿਹੜੀ ਇਹ ਹੁਣ ਬਾਅਦ ਚ ਕੁੜੀ ਆਈ ਸੀ, ਇਹ ਹੈਗੀ ਹੈ ਜੀ ਸਾਡੇ ਪਿੰਡ ਦੀ ਕੁੜੀ। ਇਹ ਪਹਿਲਾਂ ਕੰਮ ਸਿੱਖਦੀ ਸੀ, ਸਿਲਾਈ ਦਾ ਕੰਮ ਸਿੱਖ ਕੇ ਗਈ ਹੈ ਸਾਡੇ ਕੋਲ।
ਇਹਨੇ ਸਿਲਾਈ ਦਾ।
ਉਹ ਤੋਂ ਬਾਅਦ ਫਿਰ ਇਹਦਾ ਵਿਆਹ ਹੋ ਗਿਆ ਹਨਾ। ਹੁਣ ਇਹ ਆਪਣੇ ਸਹੁਰੇ ਤੋਂ ਆਈ ਸੀ, ਨਾਲ ਉਹਦਾ ਘਰ ਵਾਲਾ ਸੀਗਾ। ਤੇ ਇਹਨੇ ਸਾਡੇ ਕੋਲ ਸਾਲ ਡੇਢ ਸਾਲ ਲਾਇਆ ਸੀ ਉਦੋਂ, ਤੇ ਮਾੜੇ ਟਾਈਮ 'ਚ ਸਾਡਾ ਸਾਥ ਵੀ ਦਿੱਤਾ ਸੀਗਾ।
ਬਹੁਤ ਸਾਥ ਦਿੱਤਾ ਇਹ ਕੁੜੀ ਨੇ ਸਾਡਾ।
ਤੇ ਸਾਡਾ ਕਰਦੀ ਬਹੁਤ ਆ ਹਨਾ, ਤੇ ਹਰੇਕ ਸਾਲ ਰੱਖੜੀ ਬੰਨ੍ਹਣ ਜ਼ਰੂਰ ਆਉਂਦੀ ਹੈ, ਤੇ ਇਸ ਸਾਲ ਵੀ ਆਈ ਤੇ ਆਉਂਦੀ ਰਹੂਗੀ, ਕਿਉਂਕਿ ਸਾਨੂੰ ਪਤਾ ਨਾ ਇਹਦਾ ਵੀ ਇਹਨੇ ਆਉਣਾ ਹੀ ਆਉਣਾ ਜ਼ਰੂਰ।
ਜੇ ਅਸੀਂ ਇਹਨੂੰ ਨਹੀਂ ਵੀ ਫੋਨ ਕਰਦੇ ਤਾਂ ਵੀ ਕਹਿੰਦੀ ਭਾਬੀ ਫੋਨ ਕਰੋ ਚਾਹੇ ਨਾ ਕਰੋ, ਪਰ ਮੈਂ ਆਉਣਾ ਜ਼ਰੂਰ ਆ।
ਹਾਂ, ਇਹ ਕਹਿੰਦਾ ਮੈਂ ਆਉਣਾ ਹੀ ਆਉਣਾ।
ਅਸੀਂ ਵੀ ਇਹਨੂੰ ਉਹ ਹਰ ਸਾਲ ਮਤਲਬ ਉਹਨੂੰ ਮੈਂ ਕਾਲ ਜ਼ਰੂਰ ਕਰਦੀ ਹਾਂ ਵੀ ਹਾਂ ਤੈਂ ਆਉਣਾ ਹੈ ਨਾ, ਇੱਕ ਮਾਣ ਤਾਣ ਹੋ ਜਾਂਦਾ ਉਹਨੂੰ ਵੀ ਹਾਂ ਮੈਨੂੰ ਫੋਨ ਆ ਗਿਆ ਹੈ ਨਾ, ਫਿਰ ਬੰਦੇ ਨੂੰ ਹੋਰ ਹੌਸਲੇ 'ਚ ਬੰਦਾ ਆਉਂਦਾ। ਅਤੇ ਮਤਲਬ
ਚਲੋ ਜੇ ਤੁਹਾਨੂੰ ਬਲੌਗ 'ਚ ਕੁਝ ਮਾੜਾ ਜਿਹਾ ਵੀ ਹਨਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਮਿਲਦੇ ਹਾਂ ਅਗਲੇ ਬਲੌਗ 'ਚ।
ਤਾਂ ਬਲੌਗ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ।